ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ। ਅੱਜ ਆਪਾਂ ਟਾਈਡੀ ਕਰਦੇ ਹਾਂ, ਆਪਾਂ ਦੱਸਦੇ ਹਾਂ ਕਿ ਜਦੋਂ ਤੁਸੀਂ ਰਿਲੈਕਸ ਹੋਣਾ ਹੋਵੇ ਤਾਂ ਤੁਸੀਂ ਕਿਵੇਂ ਰਿਲੈਕਸ ਹੋ ਸਕਦੇ ਹੋ ਨਾ। ਆ ਦੇਖੋ, ਮੇਰੇ ਟੇਬਲ ਤੇ ਪੂਰਾ ਸਮਾਨ ਪਿਆ ਸੀ, ਆਪਣੇ ਘਰਾਂ 'ਚ ਆਮ ਹੀ ਹੁੰਦਾ ਆ। ਤੁਸੀਂ ਕੀ ਕਰੋ, ਇਸ ਸਮਾਨ ਨੂੰ ਚੱਕ ਕੇ ਇਹਨੂੰ ਚੰਗੀ ਤਰ੍ਹਾਂ ਸਫਾਈ ਕਰੋ। ਜੇ ਤੁਹਾਡੇ ਕੋਲ ਟੈਲੀ ਦੀ ਕੋਈ ਕਬਰਡ ਹੈਗੀ ਉਹਨੂੰ ਤੇ ਉਹਨਾਂ ਚੀਜ਼ਾਂ ਚੱਕ ਕੇ ਉਹਨੂੰ ਸਫਾਈ ਕਰਕੇ ਤੇ ਉਹਦੇ ਵਿੱਚੋਂ ਦੋ ਚਾਰ ਚੀਜ਼ਾਂ ਮੂਵ ਕਰਕੇ ਤੇ ਹੋਰ ਰੱਖ ਦਿਓ। ਦੂਜੇ ਰੂਮ ਦੀਆਂ ਲਿਆ ਕੇ ਇੱਧਰ ਰੱਖ ਦਿਓ, ਜਾਂ ਪਿਕਚਰਸ ਹੈਗੀਆਂ ਜਾਂ ਕੋਈ ਫਲਾਵਰ ਪੋਟ ਹੈਗਾ, ਕੁਛ ਵੀ ਹੈਗਾ, ਥੋੜ੍ਹਾ ਜਿਹਾ ਉਹਨਾਂ ਚੀਜ਼ਾਂ ਨੂੰ ਚੇਂਜ ਕਰ ਲਓ, ਛੋਟੀਆਂ ਛੋਟੀਆਂ ਨੂੰ, ਅਤੇ ਉਹ ਦੂਜੇ ਰੂਮ ਦੀਆਂ ਦੂਜੇ ਰੂਮ 'ਚ ਰੱਖ ਦਿਓ, ਦੂਜੇ ਰੂਮ ਦੀਆਂ ਦੂਜੇ ਰੂਮ 'ਚ ਰੱਖ ਦਿਓ। ਇੱਦਾਂ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਚੇਂਜਸ ਅਤੇ ਬਹੁਤ ਜ਼ਿਆਦਾ ਤੁਸੀਂ ਰਿਲੈਕਸ ਹੁੰਦੇ ਹੋ ਉਹਨਾਂ ਚੀਜ਼ਾਂ 'ਤੇ। ਥੋੜ੍ਹਾ ਜਿਹਾ ਹੁੰਦਾ, ਚੀਜ਼ਾਂ ਚੇਂਜ ਹੀ ਕਰਨੀਆਂ ਹੁੰਦੀਆਂ, ਹੋਰ ਆਪਾਂ ਕੋਈ ਨਵੀਆਂ ਬਾਏ ਨਹੀਂ ਕਰਨੀਆਂ, ਕੁਛ ਨਹੀਂ, ਬਹੁਤ ਫਰਕ ਪੈਂਦਾ, ਤੁਸੀਂ ਚੈੱਕ ਕਰਕੇ ਦੇਖਿਓ। ਇਹ ਆਹ ਦੇਖ ਲਓ, ਹੁਣ ਮੈਂ ਜੀ ਕੀ ਕੀਤਾ, ਟੇਬਲ ਸਾਫ਼ ਕਰਤਾ ਅਤੇ ਆਪਾਂ ਰੱਖ ਦੇਣਾ ਇਹਦੇ ਉੱਤੇ ਮੈਟ। ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਦੇਖੋ ਕਿੰਨਾ ਤੁਹਾਨੂੰ Relaxing ਫੀਲ ਕਰਦੀ ਹੈ। ਆਪਾਂ ਹੁਣ ਇਹਨੂੰ ਕਲੀਨ ਕਰਕੇ ਇਹਦੇ ਉੱਤੇ ਰੱਖ ਦੇਣਾ ਮੈਟ, ਮੈਟ ਦੇ ਉੱਤੇ ਆਪਾਂ ਲਾ ਦੇਣੀ ਕੈਂਡਲ। ਬਸ ਇੰਨਾ ਹੀ ਮੈਂ ਚੇਂਜ ਕੀਤਾ ਆ ਅਤੇ ਇਹਦੇ ਨਾਲ ਤੁਸੀਂ ਦੇਖਣਾ ਕਿ ਕਿੰਨਾ ਫਰਕ ਪੈਂਦਾ ਤੁਸੀਂ ਦੇਖਣ 'ਚ, ਰਿਲੈਕਸ ਹੋਣ 'ਚ। ਕੋਈ ਚੀਜ਼ ਆਪਾਂ ਬਾਏ ਨਹੀਂ ਕਰਨੀ, ਆਪਾਂ ਨੂੰ ਨਾ ਬਸ ਦੇਖ ਥੋੜ੍ਹੇ ਜਿਹੇ ਦਿਨਾਂ ਬਾਅਦ ਚੀਜ਼ਾਂ ਚੇਂਜ ਕਰ ਦੇਣੀਆਂ ਚਾਹੀਦੀਆਂ। ਬਸ ਇੰਨੇ ਨਾਲ ਹੀ ਤੁਹਾਨੂੰ ਦੇਖਣਾ ਤੁਹਾਨੂੰ ਬਹੁਤ ਫਰਕ ਪਏਗਾ। ਇਸੇ ਤਰ੍ਹਾਂ ਹੀ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਈ ਲੋਕ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਰਾਤ ਨੂੰ ਟੇਕ ਨਹੀਂ ਆਉਂਦੀ, ਹੈ ਨਾ। ਅਤੇ ਇਹਦੇ ਰੀਜਨ ਇਹੀ ਹੁੰਦੇ ਕਿ ਅਸੀਂ ਨਾ ਚੀਜ਼ਾਂ ਤੋਂ ਜਦੋਂ ਉਹ ਚੀਜ਼ਾਂ ਸੈਟਲ ਨਹੀਂ ਹੁੰਦੀਆਂ ਸਾਡੇ ਲਈ। ਅਤੇ ਫਿਰ ਹੁਣ ਤੁਸੀਂ ਇਸੇ ਤਰ੍ਹਾਂ ਹੀ ਤੁਸੀਂ ਹੁਣ ਜਿੱਦਾਂ ਆਪਾਂ ਜਾਵਾਂਗੇ, ਤੁਹਾਨੂੰ ਬੈੱਡਰੂਮ ਦੇ ਦਿਖਾਉਂਦੀ ਹਾਂ ਤੁਹਾਨੂੰ ਰਜਾਈ ਵਗੈਰਾ। ਅਤੇ ਆਪਾਂ ਇਹ ਲਾਤੀ ਕੈਂਡਲ 'ਤੇ। ਚਲੋ ਜੀ, ਹੁਣ ਆਪਣੇ ਇੱਥੋਂ ਕੰਮ ਨਿਬੇੜਤਾ ਅਤੇ ਹੁਣ ਆਪਾਂ ਇਹ ਰੂਮ ਦੇ ਬੈੱਡਰੂਮ ਦੇ ਵਿੱਚ ਅਤੇ ਆਪਾਂ ਪਹਿਲਾਂ ਤਾਂ ਆਪਾਂ ਕਰਾਂਗੇ ਬੈੱਡ ਦੀ ਚਾਦਰ ਚੇਂਜ। ਸਾਰੇ ਹੀ ਕਰਦੇ ਆ ਅਤੇ ਪਰ ਬੈੱਡ ਦੀ ਚਾਦਰ ਆਪਾਂ ਇਸ ਤਰ੍ਹਾਂ ਚੇਂਜ ਕਰਦੇ ਹਾਂ ਕਿ ਜਦੋਂ ਤੁਸੀਂ ਬੈੱਡ ਦੇ ਕੱਪੜੇ ਸਾਰੇ ਚੇਂਜ ਕਰਨੇ ਆ, ਸਾਰੇ ਕੱਪੜੇ ਚੇਂਜ ਕਰੋ ਅਤੇ ਤੁਸੀਂ ਦੇਖੋ ਫਿਰ ਤੁਹਾਨੂੰ ਨੀਂਦ ਕਿਵੇਂ ਨਹੀਂ ਆਉਂਦੀ, ਹੈ ਨਾ। ਅਤੇ ਹੁਣ ਬੈੱਡ ਦੀ ਚਾਦਰ ਪਾਉਣ ਲੱਗਿਆ ਅਤੇ ਕਿਸੇ ਦੇ ਇਹਨਾਂ ਦੇ ਮੈਟਰਸ ਬਹੁਤ ਭਾਰੇ ਹੁੰਦੇ ਆ ਅਤੇ ਆਪਣੇ ਕੋਲੋਂ ਬੈੱਡ ਦੀਆਂ ਚਾਦਰਾਂ ਚੇਂਜ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਲੇਡੀਜ਼ ਨੂੰ ਸਪੈਸ਼ਲੀ। ਅਤੇ ਇਹ ਲਈ ਮੈਂ ਜਿਹੜੇ ਬੈੱਡ ਦੀ ਚਾਦਰ ਤੁਹਾਨੂੰ ਤਾਂ ਪਾ ਕੇ ਦਿਖਾਉਣ ਲੱਗੀ ਹਾਂ ਕਿ ਇਹਨੂੰ ਜਦੋਂ ਆਪਾਂ ਹੁੰਦੀ ਆ ਪਏ ਹੁੰਦੀ ਆ, ਪੂਰੀ ਫਿਟਡ ਚਾਦਰ ਹੁੰਦੀ ਆ, ਇਹਨੂੰ ਆਪਾਂ ਕਿਵੇਂ ਪਾਈਏ, ਹੈ ਨਾ। ਅਤੇ ਇਹ ਮੈਟਰਸ ਵੀ ਭਾਰੇ ਹੁੰਦੇ ਆ ਅਤੇ ਆਪਣੇ ਕੋਲ ਚੱਕ ਨਹੀਂ ਹੁੰਦੇ। ਅਤੇ ਇਹਨਾਂ ਨੂੰ ਮੈਂ ਤੁਹਾਨੂੰ ਦਿਖਾਉਂਦੀ ਕਿਵੇਂ ਪਾਉਣੇ। ਇਹਨਾਂ ਦੀਆਂ ਸਾਈਡਾਂ 'ਤੇ ਹੈਂਡਲ ਲੱਗੇ ਹੁੰਦੇ ਆ ਮੈਟਰਸ ਦੇ। ਹੈਂਡਲ ਨੂੰ ਚੱਕੋ, ਫੜੋ ਅਤੇ ਆਪਣਾ ਗੋਡਾ ਰੱਖੋ, ਗੋਡੇ ਦੇ ਉੱਤੇ ਰੱਖੋ ਉਹਨੂੰ ਮੈਟਰਸ ਨੂੰ, ਅਤੇ ਉਹ ਤੋਂ ਬਾਅਦ ਚਾਦਰ ਉਹਦੀ ਪੂਰੀ ਤਰ੍ਹਾਂ ਉਹਦੇ ਵਿੱਚ ਫਸਾ ਦਿਓ, ਸੈੱਟ ਕਰ ਦਿਓ। ਅਤੇ ਮੈਂ ਇਸੇ ਤਰ੍ਹਾਂ ਸਾਰੀਆਂ ਚਾਦਰ ਇੱਦਾਂ ਸੈੱਟ ਕਰਦੀ ਹਾਂ, ਕਿਉਂਕਿ ਜੇ ਤਾਂ ਤੁਸੀਂ ਉਹਦੇ ਵਿੱਚ ਹੱਥ ਪਾ ਕੇ ਬੈੱਡ ਦੇ ਵਿੱਚ ਬਣਾਉਂਦੇ ਹੋ ਤਾਂ ਤੁਹਾਡੇ ਹੱਥ ਦੇ ਵਿੱਚ ਲੱਗ ਜਾਂਦਾ ਹੈ, ਅਤੇ ਕਿਉਂਕਿ ਮੈਟਰਸ ਭਾਰੇ ਹੁੰਦੇ ਆ, ਇਸ ਕਰਕੇ ਨਾਲੇ ਢੂਈ 'ਤੇ ਜ਼ੋਰ ਬਹੁਤ ਪੈਂਦਾ। ਇਸ ਕਰਕੇ ਤੁਸੀਂ ਪਹਿਲਾਂ ਮੈਟਰਸ ਨੂੰ ਚੱਕੋ, ਆਪਣੇ ਗੋਡੇ ਦੇ ਉੱਤੇ ਰੱਖ ਲਓ ਅਤੇ ਬਾਅਦ 'ਚ ਉਹਨੂੰ ਚਾਦਰ ਨੂੰ ਚੰਗੀ ਤਰ੍ਹਾਂ ਪੂਰੀ ਸੈਟਿੰਗ ਕਰ ਦਿਓ। ਅਤੇ ਫਿਰ ਇਹ ਚਾਦਰ ਨਾ ਤਾਂ ਇਹ ਚਾਦਰ ਹਿਲਦੀ ਹੈ, ਦੇਖ ਲਓ ਫਿਟਿੰਗ ਪੂਰੀ ਚਾਦਰ ਪੂਰੀ ਸੈੱਟ ਹੋ ਗਈ।
ਤੇ ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਦੱਸਦੀ ਹਾਂ ਰਜਾਈ ਦਾ ਕਵਰ ਪਾਉਣਾ। ਕਈ ਬੱਚੇ ਆ ਜਿਨ੍ਹਾਂ ਨੂੰ ਰਜਾਈ ਦਾ ਕਵਰ ਨਹੀਂ ਪਾਉਣੇ ਆਉਂਦੇ ਤੇ ਬੜਾ ਖੁੱਲਝਦੇ ਆ, ਬੜੇ ਇੱਧਰੋਂ ਕਦੇ ਛੋਟੇ ਕਦੇ ਵੱਡੇ, ਇੱਦਾਂ ਉਹਨਾਂ ਬੜਾ ਔਖਾ ਹੁੰਦਾ ਰਜਾਈ ਦੇ ਕਵਰ ਪਾਉਣੇ, ਹੈ ਨਾ। ਰਜਾਈ ਦੇ ਕਵਰ ਪਾਉਣੇ ਵੀ ਬਹੁਤ ਸੌਖੇ ਆ, ਪਰ ਜੇ ਆਪਾਂ ਨੂੰ ਉਹਨਾਂ ਦਾ ਆਈਡੀਆ ਜੇ। ਇਹ ਮੇਰੀ ਰਜਾਈ ਪਈ ਆ ਤੇ ਇਹ ਉੱਪਰ ਹੈਗਾ ਮੇਰਾ ਕਵਰ। ਕਵਰ ਹੈਗਾ, ਹੁਣ ਦੇਖ ਲਓ, ਲੇਵਲ ਵਾਲਾ ਪਾਸਾ ਬਾਹਰ, ਪੁੱਠਾ ਪਾਸਾ ਜਿਹਨੂੰ ਕਹਿੰਦੇ ਆਪਾਂ ਬਾਹਰ ਆ, ਤੇ ਅੰਦਰਲੇ ਵਿਚਲੇ ਪਾਸੇ ਹੈਗਾ ਸਿੱਧਾ ਪਾਸਾ। ਤੇ ਹੁਣ ਮੈਂ ਵਿੱਚ ਦੀ ਹੱਥ ਪਾ ਕੇ ਤੇ ਐਂਡ ਤੇ ਆ ਜਾਣਾ, ਐਂਡ ਵਾਲੇ ਕੋਰਨਰ ਫੜਨੇ ਆ ਜਿਹੜੇ ਦੂਸਰੀ ਸਾਈਡ ਦੇ ਐਂਡ ਆ। ਕੋਰਨਰ ਫੜ ਲਏ ਤੇ ਸਾਰਾ ਕਵਰ ਮੇਰੀਆਂ ਬਾਹਾਂ ਦੇ ਵਿੱਚ ਚਲਿਆ ਗਿਆ। ਕੋਰਨਰ ਫੜ ਕੇ ਰਜਾਈ ਦੇ ਕੋਰਨਰ ਵੀ ਫੜ ਲੈਣੇ ਆਪਾਂ। ਇੱਕ ਪਾਸੇ ਕੋਰਨਰ ਫੜ ਲਿਆ, ਫਿਰ ਹੁਣ ਆਪਾਂ ਦੂਜੇ ਪਾਸੇ ਕੋਰਨਰ ਫੜ ਲੈਣਾ ਤੇ ਬਸ ਹੁਣ ਜਿਹੜਾ ਕਵਰ ਉਹਨੂੰ ਉਲਟਾ ਦੇਣਾ ਆਪਾਂ। ਉਲਟਾ ਕੇ ਕਵਰ ਵੀ ਸਿੱਧਾ ਹੋ ਗਿਆ, ਕਿਉਂਕਿ ਪਹਿਲਾਂ ਮੇਰੇ ਕੋਲ ਪੁੱਠਾ ਫੜਿਆ ਹੋਇਆ ਸੀ, ਪੁੱਠਾ ਸੀ। ਕਵਰ ਵੀ ਸਿੱਧਾ ਹੋ ਗਿਆ ਤੇ ਰਜਾਈ ਦਾ ਕਵਰ ਵੀ ਪੈ ਗਿਆ। ਇਹਦੇ ਨਾਲ ਨਾ ਤਾਂ ਆਪਣੀ ਢੂਈ ਨੂੰ ਝਟਕਾ ਨਹੀਂ ਪੈਂਦਾ ਤੇ ਨਾਲੇ ਬਹੁਤ ਸੌਖਾ ਇਹ ਕਵਰ ਪੈ ਜਾਂਦਾ। ਕਿ ਕਈ ਵਾਰ ਬੱਚੇ ਮੈਂ ਦੇਖੇ ਨਾ, ਕਹਿੰਦੇ ਸਾਤੋਂ ਕਵਰ ਨਹੀਂ ਪੈਂਦੇ, ਅਸੀਂ ਇੰਨੇ ਤੰਗ ਹੋ ਜਾਂਦੇ ਹਾਂ ਨਾ। ਤੇ ਇੱਕ ਇਹ ਕੋਈ ਨਹੀਂ, ਇਹਨੂੰ ਜਦੋਂ ਇੱਦਾਂ ਕਵਰ ਫੜ ਕੇ ਪਾਉਂਗੇ ਨਾ, ਬਹੁਤ ਛੇਤੀ ਤੇ ਬਹੁਤ ਸੌਖਾ ਕਵਰ ਪੈ ਜਾਂਦਾ। ਲਓ ਜੀ, ਆਪਣਾ ਕਵਰ ਰੈਡੀ ਹੈ। ਤੇ ਕਿਉਂਕਿ ਵਿੰਟਰ ਦੇ ਵਿੱਚ ਥੋੜ੍ਹੇ ਜਿਹੇ ਗੂੜ੍ਹੇ ਰੰਗ ਦੇ ਕਵਰ ਚੇਂਜ ਕਰਿਆ ਕਰੋ ਤੇ ਸਮਰ ਦੇ ਵਿੱਚ ਤੁਸੀਂ ਪਾਇਆ ਕਰੋ ਲਾਈਟ ਕਲਰ ਦੇ। ਇਹਨਾਂ ਨਾਲ ਵੀ ਬਹੁਤ ਫਰਕ ਪੈਂਦਾ ਤੁਹਾਡਾ। ਜੇ ਤੁਹਾਨੂੰ ਨੀਂਦ ਵਗੈਰਾ ਨਹੀਂ ਆਉਂਦੀ, ਜਦੋਂ ਤੁਸੀਂ ਵੀਕ ਬਾਅਦ ਤੁਸੀਂ ਆਪਣਾ ਕਵਰ, ਬੈੱਡ ਦੇ ਕਵਰ ਚੇਂਜ ਕਰਕੇ ਦੇਖੋ, ਫਿਰ ਤੁਹਾਨੂੰ ਨੀਂਦ ਆਉਂਦੀ ਹੈ। ਤੁਹਾਡੇ ਇਹ ਬਹੁਤ ਚੇਂਜਸ ਹੁੰਦੀ ਆ, ਕਿਉਂਕਿ ਆਪਾਂ ਇਹ ਚੀਜ਼ਾਂ ਨੂੰ ਅਸੀਂ ਇੰਨੇ ਕੰਮਾਂ ਤੋਂ ਥੱਕੇ ਹਾਰੇ ਹੁੰਦੇ ਹਾਂ, ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਘੱਟ ਦਿੰਦੇ ਹਾਂ। ਤੇ 2 ਵੀਕ ਬਾਅਦ, 2 ਵੀਕਾਂ ਬਾਅਦ ਤੁਸੀਂ ਕਵਰ ਨੂੰ ਚੇਂਜ ਕਰਿਆ ਕਰੋ ਤੇ ਫਿਰ ਦੇਖੋ ਤੁਹਾਡੀ ਰਿਲੈਕਸਿੰਗ ਤੁਹਾਨੂੰ ਕਿੰਨੀ ਹੁੰਦੀ ਹੈ ਤੇ ਤੁਹਾਨੂੰ ਨੀਂਦ ਕਿੰਨੀ ਵਧੀਆ ਆਉਂਦੀ ਹੈ, ਫਰੈਸ਼ ਹੁੰਦੀ ਹੈ, ਤੁਹਾਨੂੰ ਰਿਲੈਕਸ ਹੁੰਦਾ ਪੂਰਾ। ਤੇ ਪਰ ਇਹਦੇ 'ਚ ਇਹ ਹੈਗਾ ਕਿ ਵਿੰਟਰ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਗੂੜ੍ਹੇ ਕਲਰ ਲੈ ਲਓ ਤੇ ਸਮਰ ਦੇ ਵਿੱਚ ਹੋਣੇ ਚਾਹੀਦੇ ਸਾਰੇ ਲਾਈਟ ਕਲਰ ਬੈੱਡਾਂ ਦੇ। ਆਹ ਦੇਖ ਲਓ ਜੀ, ਹੁਣ ਮੈਂ ਕਵਰ ਮੇਰਾ ਪੈ ਚੁੱਕਿਆ। ਬਸ ਹੁਣ ਇਹਦੇ ਆਪਾਂ ਬਟਨ ਲਾਉਂਦੇ ਹਾਂ। ਕਈਆਂ ਦੇ ਜਿੱਪ ਲੱਗੀ ਹੁੰਦੀ ਹੈ, ਕਈਆਂ ਦੇ ਬਟਨ ਲੱਗੇ। ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿ ਇੰਨੀ ਰਿਲੈਕਸਿੰਗ ਚੀਜ਼ ਹੁੰਦੀ ਆ। ਜਿੱਦੇ ਵੀ ਮੈਨੂੰ ਥੋੜ੍ਹਾ ਜਿਹਾ ਲੱਗੇ, ਮੈਂ ਉਹਦੇ ਆਪਣੇ ਰੂਮ ਦੀਆਂ ਥੱਲੇ ਨਿੱਕੀਆਂ ਨਿੱਕੀਆਂ ਚੀਜ਼ਾਂ ਮੂਵ ਕਰਕੇ ਇੱਕ ਦੂਜੇ ਦੀਆਂ ਇੱਧਰ ਉੱਧਰ ਕਰਕੇ ਰੱਖਦੇ। ਜੇ ਤੁਹਾਨੂੰ ਨਹੀਂ ਵੀ ਪਸੰਦ ਕਿਸੇ ਨੂੰ, ਵੀਕ ਬਾਅਦ ਫੇਰ ਚੇਂਜ ਕਰ ਲਓ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਉੱਥੇ ਰੱਖਣੀ ਪੈਣੀ ਹੈ, ਨਹੀਂ, ਤੁਸੀਂ ਵੀਕ ਬਾਅਦ ਚੇਂਜ ਕਰ ਦਿਓ, ਆਪਣਾ ਕਿਹੜਾ ਕੋਈ ਉਹ ਹੈਗਾ ਆ। ਤੇ ਇਹਦੇ ਨਾਲ ਬਸ ਸਫਾਈ ਹੋ ਜਾਂਦੀ ਘਰ ਦੀ, ਨਾਲੇ ਥੋੜ੍ਹੀ ਚੀਜ਼ਾਂ ਚੇਂਜਸ ਹੋ ਜਾਂਦੀ ਹੈ। ਦੋ ਚਾਰ ਚੀਜ਼ਾਂ ਤੁਸੀਂ ਚੇਂਜ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਕਿੰਨਾ ਫਰਕ ਪੈਂਦਾ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਮੈਂ ਨਵੇਂ ਨਵੇਂ ਲੈ ਕੇ ਆਉਂਦੀ ਹਾਂ ਚੀਜ਼ਾਂ ਕਿ ਕਿਵੇਂ ਕਿਵੇਂ ਆਪਾਂ ਕਿਵੇਂ ਈਜ਼ੀ ਆ, ਕਿਵੇਂ ਆਪਾਂ ਰਿਲੈਕਸ ਹੁੰਦੇ ਹਾਂ।
ਤਾਂ ਆਹ ਲਓ ਜੀ, ਆਪਾਂ ਪਿੱਲੋ ਦੇ ਕੇਸ ਵੀ ਹੁਣ ਨਾਲ ਦੇ ਪਾਵਾਂਗੇ, ਸੈੱਟ ਪੂਰਾ ਆ। ਤੇ ਇਹ ਹੈਗੇ ਮੇਰਾ ਹੁਣ ਵਿੰਟਰ ਵਾਲੇ ਕਵਰ। ਸਾਡੇ ਇੱਥੇ ਕਾਫੀ ਠੰਡ ਹੋ ਚੁੱਕੀ ਆ। ਇਹ ਹੈਗਾ ਵੈਲਵਟ ਦੇ ਮੈਂ ਪਾਏ ਹੈਗੇ ਕਲਰ, ਡਾਰਕ ਕਲਰ ਆ, ਤੇ ਸਮਰ ਦੇ ਵਿੱਚ ਲਾਈਟ ਕਲਰ ਮੇਰੇ ਸਾਰੇ ਹੁੰਦੇ ਆ ਬੈੱਡਾਂ ਦੇ। ਇਹ ਮੈਂ ਤਾਂ ਰਜਾਈ ਦਾ ਕਵਰ ਪਾਉਣ ਲੱਗੀ ਸੀ, ਦਿਖਾਉਣ ਲੱਗੀ ਸੀ ਕਿ ਬੱਚਿਆਂ ਨੂੰ ਨਾ ਕਾਫੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਕਿ ਰਜਾਈ ਦੇ ਕਵਰ ਕਿੱਦਾਂ ਪਾਉਣੇ ਆ, ਤੇ ਫਿਰ ਉਹ ਪਾਉਣ ਦੇ ਮਾਰੇ ਚੇਂਜ ਕਰਨੇ ਕਹਿੰਦੇ ਕੋਈ ਨਾ ਠਹਿਰ ਕੇ ਕਰ ਲਾਂਗੇ। ਪਰ ਤੁਸੀਂ ਵੀਕਲੀ ਜਾਂ ਵੀਕ ਨਹੀਂ ਤੇ ਘੱਟੋ ਘੱਟ 2 ਵੀਕਾਂ ਬਾਅਦ ਤੁਸੀਂ ਬੈੱਡਾਂ ਦੇ ਕਵਰ ਚੇਂਜ ਕਰੋ, ਤੇ ਫਿਰ ਤੁਸੀਂ ਦੇਖੋ ਰੂਮ 'ਚ ਕਿੰਨੀ ਰਿਲੈਕਸਿੰਗ ਆ ਤੇ ਤੁਹਾਨੂੰ ਨੀਂਦ ਕਿੰਨੀ ਵਧੀਆ ਆਉਂਦੀ ਹੈ ਤੇ ਤੁਹਾਡਾ ਸਟ੍ਰੈਸ ਲੈਵਲ ਕਿੰਨਾ ਥੱਲੇ ਜਾਂਦਾ। ਤੇ ਇਸੇ ਤਰ੍ਹਾਂ ਹੀ ਰੂਮਾਂ ਦੀ, ਕਿਚਨ ਦੀ ਹੋ ਗਈ, ਜੇ ਕਿਚਨ ਦੇ ਉੱਪਰ ਵਰਕ ਟੌਪ 'ਤੇ ਭਾਂਡੇ ਭੁੰਡੇ ਰੱਖਦੇ ਹੋ ਤੁਸੀਂ, ਉਹਨਾਂ ਨੂੰ ਥੋੜ੍ਹਾ ਜਿਹਾ ਸਾਈਡਾਂ ਤੋਂ ਦੂਜੇ ਚੇਂਜ, ਥੋੜ੍ਹੇ ਥੋੜ੍ਹੇ ਚੇਂਜ ਕਰਦੇ। ਕੋਈ ਫਲਾਵਰ ਪੋਟ ਹੈਗਾ, ਉਹਨੂੰ ਚੇਂਜ ਕਰ ਦਿਓ। ਕੋਈ ਫਰੰਟ 'ਤੇ ਕੋਈ ਸ਼ੂ ਹੈਗੇ, ਉਹਨਾਂ ਨੂੰ ਥੋੜ੍ਹਾ ਜਿਹਾ ਚੇਂਜ ਕਰ ਲਓ, ਕਬਰਡ ਨੂੰ ਚੇਂਜ ਕਰ ਲਓ। ਕੋਈ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਤੁਸੀਂ ਕਰ ਸਕਦੇ ਹੋ। ਜੇ ਤੁਹਾਡੇ ਖੁੱਲ੍ਹੀ ਜਗ੍ਹਾ, ਤੁਸੀਂ ਸੋਫੇ ਚੇਂਜ ਕਰ ਸਕਦੇ ਹੋ। ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ, ਇਹਨਾਂ ਨੂੰ ਚੇਂਜ ਕਰਨ ਨਾਲ ਹੀ ਤੁਸੀਂ ਨਾ ਰਿਲੈਕਸਿੰਗ ਤੁਹਾਡੀ ਹੁੰਦੀ ਆ, ਸਰੀਰ ਨੂੰ ਸ਼ਾਂਤੀ ਮਿਲਦੀ ਆ, ਸਟ੍ਰੈਸ ਲੈਵਲ ਦੂਰ ਹੋ ਜਾਂਦਾ। ਤੇ ਬਸ ਇਹ ਹੈਗੇ, ਇੱਦਾਂ ਦੀਆਂ ਚੀਜ਼ਾਂ ਤੁਸੀਂ ਕਰਕੇ ਦੇਖੋ। ਆਹ ਦੇਖ ਲਓ ਜੀ, ਹੁਣ ਮੈਂ ਕੀ ਕੀਤਾ ਕੁਛ। ਇਹ ਹੈਗੇ ਮੇਰੇ ਕੋਲ ਨਾਲ ਇਹਦੇ ਬਲੂ ਹੈਗਾ, ਇਹ ਨੇਵੀ ਬਲੂ ਆ, ਤੇ ਇਹ ਹੈਗੇ ਗੋਲਡਨ ਦੇ ਜਿਹੜੇ ਐਕਸਟਰਾ ਪਿੱਲੋ ਹੁੰਦੇ ਆ ਆਪਣੇ, ਉਹ ਹੈਗੇ ਆ ਗੋਲਡਨ, ਤੇ ਕਿੰਨਾ ਸੋਹਣਾ ਜੱਚਦੇ ਆ ਗੋਲਡਨ ਤੇ ਬਲੂ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਤੁਸੀਂ ਨਾ ਬਹੁਤ ਬਹੁਤ ਤੁਹਾਨੂੰ ਖੁਸ਼ੀਆਂ ਮਿਲ ਜਾਂਦੀਆਂ, ਤੇ ਇਸ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਚੇਂਜ ਕਰਿਆ ਕਰੋ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੋਪ ਕਿ ਤੁਹਾਨੂੰ ਪਸੰਦ ਆਏਗਾ। ਮੇਰੇ ਵੱਲੋਂ ਸਾਨੂੰ ਸਤਿ ਸ਼੍ਰੀ ਅਕਾਲ।